ਜੈ ਭੀਮ, ਜੈ ਸੰਵਿਧਾਨ। ਅੱਜ ਮੈਂ ਤੁਹਾਨੂੰ MATA SAVITRI BAI PHULE free tuition centre Nanak Nagari Chaheru ਦੇ ਵਿੱਚ, ਜੋ ਕਿ ਮੌਜੂਦਾ ਇੱਕ ਲਾਇਬ੍ਰੇਰੀ ਬਣੀ ਹੋਈ ਹੈ, ਜੋ ਕਿ ਇੱਕ ਸਿੱਖਿਆ ਦਾ ਭੰਡਾਰ ਹੈ, ਜੋ ਕਿ ਆਪਣਾ ਇੱਕ ਲਾਇਬ੍ਰੇਰੀ ਇੱਕ ਘਰ ਆ ਜਿਸ ਦੇ ਵਿੱਚ ਕਾਫੀ ਭੰਡਾਰ ਛੁਪਿਆ ਹੋਇਆ ਹੁੰਦਾ ਵਾ। ਇਸ ਲਈ ਅੱਜ ਮੈਂ ਤੁਹਾਨੂੰ ਲਾਇਬ੍ਰੇਰੀ ਤੋਂ ਜਾਣੂ ਕਰਵਾਉਣ ਜਾ ਰਹੀ ਹਾਂ। ਇਸ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਸਾਡੇ ਸੈਂਟਰ ਦੇ ਵਿੱਚ ਜੋ ਲਾਇਬ੍ਰੇਰੀ ਹੈ, ਤਕਰੀਬਨ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ, ਉਸ ਦੇ ਵਿੱਚ ਆਪਣੇ ਐਜੂਕੇਸ਼ਨ ਨੂੰ ਲੈ ਕੇ ਬੱਚਿਆਂ ਨੂੰ ਫਸਟ ਤੋਂ ਲੈ ਕੇ ਪਲੱਸ ਟੂ ਕਲਾਸ ਤੱਕ ਦੀ ਸਾਰੀ ਬੁੱਕਸ ਪ੍ਰੋਵਾਈਡ ਕੀਤੀ ਜਾਂਦੀ ਹੈ ਬੱਚਿਆਂ ਨੂੰ। ਕਿਸੇ ਵੀ ਬੱਚੇ ਨੇ ਕੋਈ ਵੀ ਬੁੱਕ ਲੈਣੀ ਆ, ਉਹਨੂੰ ਇਹ ਬੁੱਕ ਫ੍ਰੀ ਦਿੱਤੀ ਜਾਂਦੀ ਆ। ਤੇ ਉਸ ਦੇ ਨਾਲ ਨਾਲ ਇੱਥੇ ਬੱਚਿਆਂ ਦੇ ਲਈ ਰਹਿਬਰਾਂ ਨੂੰ ਲੈ ਕੇ ਵੀ ਕਾਫੀ ਬੁੱਕਸ ਆ। ਅਗਰ ਕਿਸੇ ਬੱਚੇ ਨੇ ਕੋਈ ਵੀ ਬੁੱਕਸ ਮਤਲਬ ਇਸ਼ੂ ਕਰਵਾਉਣੀ ਹੈ, ਉਹ ਜਦੋਂ ਮਰਜ਼ੀ ਇੱਥੋਂ ਬੁੱਕ ਲੈ ਸਕਦਾ ਵਾ। ਤੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਇੱਥੇ ਰਹਿਬਰਾਂ ਦੀ ਵੀ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਸਾਡੇ ਸੈਂਟਰ ਦੇ ਵਿੱਚ ਬੱਚਿਆਂ ਨੂੰ ਜ- ਅਹ ਜੋ ਕਿ ਕਾਪੀ ਆ ਸੈਂਟਰ ਵੱਲੋਂ, ਉਹ ਫ੍ਰੀ ਦਿੱਤੀ ਜਾਂਦੀ ਆ। ਇਹ ਸਾਡੇ ਸੈਂਟਰ ਦੀ ਕਾਪੀ ਹੈ, ਇਹ ਬੱਚਿਆਂ ਨੂੰ ਸੈਂਟਰ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਕਾਪੀ ਦੇ ਨਾਲ ਨਾਲ ਬੱਚਿਆਂ ਨੂੰ ਸਟੇਸ਼ਨਰੀ ਜਿਵੇਂ ਕਿ pen, pencil, copy, pen, pencil, eraser, sharpener, ਜਿੰਨਾ ਵੀ ਸਟੇਸ਼ਨਰੀ ਦਾ ਸਮਾਨ ਹੈ, ਉਹ ਸਾਰਾ ਫ੍ਰੀ ਪ੍ਰੋਵਾਈਡ ਕੀਤਾ ਜਾਂਦਾ ਵਾ। ਤਾਂ ਇ- ਇੱਥੇ ਐਜੂਕੇਸ਼ਨ ਤੇ ਕਾਫੀ ਹੱਦ ਤੱਕ ਬੱਚੇ ਇੱਥੋਂ ਐਜੂਕੇਸ਼ਨ ਲੈ ਕੇ ਜਾ ਚੁੱਕੇ ਨੇ। ਕੁਝ ਬੱਚੇ ਕੋਰਸ ਕਰਕੇ ਜਾ ਚੁੱਕੇ ਨੇ, ਕੁਝ ਬੱਚੇ ਟਿਊਸ਼ਨਾਂ ਆਪਣੀ ਅਗਲੀ ਕਲਾਸ ਤੇ ਕਰਕੇ ਅੱਗੇ ਵਧ ਰਹੇ ਨੇ। ਆਪ ਸਭ ਜੀ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਉਹਨਾਂ ਦੇ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਇੱਥੇ ਵੱਧ ਤੋਂ ਵੱਧ ਐਡਮਿਸ਼ਨ ਕਰਵਾਓ, ਤਾਂ ਜੋ ਬੱਚਿਆਂ ਦਾ ਭਵਿੱਖ ਉਜਵਲ ਬਣ ਸਕੇ। ਆਪ ਸਭ ਜੀ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਕਿ ਜੋ ਕਿ ਗੁਰੂ ਘਰ ਦੇ ਵਿੱਚ ਇੱਕ ਸਿੱਖਿਆ ਦਾ ਲੰਗਰ ਲੱਗਾ ਹੋਇਆ ਵਾ, ਉਹਦਾ ਫਾਇਦਾ ਲੈ ਸਕੋ। ਜੈ ਭੀਮ, ਜੈ ਸੰਵਿਧਾਨ।